ਦੇ ਦੇਣਾ ਅਸੀਂ।
ਨਹੀਂ ਨਹੀਂ, ਇਹ ਨਹੀਂ ਦੇਣੇ।
ਇੱਕ ਬਾਰੀ ਨੂੰ, ਇੱਕ ਸੈਕਟਰੀ ਨੂੰ ਵੀ ਭੇਜ ਦਿਓ ਕਾਪੀ।
ਇਹਦੀ ਫੋਟੋ ਕਾਪੀ ਸੈਕਟਰੀ ਨੂੰ ਭੇਜ ਦਿਓ।
ਚਲੋ ਰੋਪੜ ਦੀ ਪਾਸੇ, ਰੋਪੜ ਦੀ।
ਬਾਰ ਐਸੋਸੀਏਸ਼ਨ ਆਨੰਦ- ANANDPUR SAHIB ਵੱਲੋਂ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ ਕਿ ਜੋ ਡਿਵੀਜ਼ਨਲ ਕਮਿਸ਼ਨਰ ਰੂਪਨਗਰ ਨੇ ਆਪਣਾ ਦਫ਼ਤਰ ਸ਼ਿਫਟ ਕਰਕੇ ਚੰਡੀਗੜ੍ਹ ਅਮ, ਯੂਨੀਅਨ ਟੈਰੀਟਰੀ ਦੇ ਵਿੱਚ ਚੰਡੀਗੜ੍ਹ 'ਚ ਆਪਣਾ ਸਭ ਕੀਤਾ ਹੈ, ਜਿਸ ਦੇ ਨਾਲ ਜਨਰਲ ਪਬਲਿਕ ਨੂੰ ਅਤੇ ਆਮ ਵਕੀਲਾਂ ਨੂੰ ਬਹੁਤ ਬੜੀ ਦਿੱਕਤ ਹੋ ਰਹੀ ਹੈ, ਜੋ ਕਿ ਸਤੰਬਰ ਤੇਈ ਤੋਂ ਆਪਣੀ ਕੋਰਟ ਹੋਲਡ ਨਹੀਂ ਕਰ ਰਿਹਾ। ਇਸ ਕਰਕੇ ਆਮ ਜਨਤਾ ਅਤੇ ਵਕੀਲ ਸਾਹਿਬਾਨ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਹਨ। ਇਹਨਾਂ ਨਾਲ ਹੋਰ ਇਨਜਸਟਿਸ ਹੋ ਰਿਹਾ। ਇਸ ਸੰਬੰਧ ਦੇ ਵਿੱਚ ਸਰਬਸੰਮਤੀ ਨਾਲ ਇਹ ਪਾਸ ਕੀਤਾ ਗਿਆ ਕਿ ਅੱਜ ਦੇ ਪ੍ਰੋਟੈਸਟ ਦੇ ਤੌਰ ਤੇ ਨੋ ਵਰਕ ਕੀਤਾ ਜਾਂਦਾ ਕੰਪਲੀਟ ਤੌਰ ਤੇ, ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਜਾਂਦੀ ਕਿ ਇਸ ਨੂੰ ਜਲਦੀ ਤੋਂ ਜਲਦੀ ਆਪਣਾ ਹੁਕਮ ਜਾਰੀ ਕਰਕੇ ਡਿਵੀਜ਼ਨਲ ਕਮਿਸ਼ਨਰ ਨੂੰ ਆਪਣੇ ਸਹੀ ਦਫ਼ਤਰ, ਡਿਵੀਜ਼ਨਲ ਕਮਿਸ਼ਨਰ ਜੋ ਕਿ ਫੁੱਲ ਫਲੈਜ ਦਫ਼ਤਰ ਹੈ ਅ, ਰੂਪਨਗਰ ਵਿਖੇ, ਉੱਥੇ ਆਪਣਾ ਕੰਮ ਕੋਰਟ ਦਾ, ਅਦਾਲਤ ਦਾ ਕੰਮਕਾਜ ਸਥਾਪ ਸ਼ੁਰੂ ਕਰੇ ਤਾਂ ਕਿ ਆਮ ਜਨਰਲ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਸੰਬੰਧ ਅੱਜ ਦੇ ਦਿਨ ਦੀ ਪ੍ਰੋਟੈਸਟ ਦੇ ਤੌਰ ਤੇ ਅੱਜ ਦੇ ਦਿਨ ਦੀ ਨੋ ਵਰਕ ਕੀਤਾ ਗਿਆ, ਸਟ੍ਰਾਈਕ ਕੀਤੀ।
ਇੱਕ ਦਿਨ ਦੀ ਹੜਤਾਲ ਹੈ ਕਿ
ਅ, ਅਗਰ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਉਸ ਤੇ ਅੱਗੇ ਦੀ ਰਣਨੀਤੀ ਤੈਅ ਕਰਾਂਗੇ।